ਹਾਂਜੀ, ਆਪਾਂ ਹਾਜ਼ਰ ਹਾਂ ਜੀ ETT 5994 paper A ਦੇ ਲਈ ਨਵੀਂ ਕਲਾਸ ਲੈ ਕੇ। ਅੱਜ ਆਪਾਂ ਪੰਜਾਬੀ ਸਾਹਿਤ ਦਾ ਚੈਪਟਰ ਕਰਨ ਜਾ ਰਹੇ ਹਾਂ ਜੀ, ਸੁਰਜੀਤ ਪਾਤਰ। ਸ਼੍ਰੀ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਪ੍ਰੋਫੈਸਰ ਪੂਰਨ ਸਿੰਘ ਤੱਕ ਸਾਰੇ ਚੈਪਟਰ ਜਿਹੜੇ ਨੇ ਆਪਣੇ ਕਵਰ ਹੋ ਚੁੱਕੇ ਨੇ। ਅੱਜ ਆਪਾਂ ਆਧੁਨਿਕ ਪੰਜਾਬੀ ਕਵਿਤਾ ਦਾ ਲਾਸਟ ਚੈਪਟਰ ਕਰਨ ਜਾ ਰਹੇ ਹਾਂ ਜੀ, ਸੁਰਜੀਤ ਪਾਤਰ। ਠੀਕ ਹੈ, ਯਾਨੀ ਕਿ ਪਹਿਲੇ ਦੋ ਪਾਰਟ ਆਪਾਂ ਕਵਰ ਕਰ ਚੁੱਕੇ ਹਾਂ, ਸਿਰਫ ਵਾਰਤਕ ਭਾਗ ਤੇ ਕਹਾਣੀ ਭਾਗ ਜਿਹੜਾ ਆਪਣਾ ਬਾਕੀ ਹੈ। ਠੀਕ ਹੈ, ਤਾਂ ਮੋਸਟ ਇੰਪੋਰਟੈਂਟ ਵੀਡੀਓ ਹੈ ਜੀ, ਧਿਆਨ ਦੇ ਨਾਲ ਵੀਡੀਓ ਨੂੰ ਕਵਰ ਕਰਿਓ ਤੇ ਜੇਕਰ ਤੁਸੀਂ ਪਿਛਲੀਆਂ ਕਲਾਸਿਸ ਨਹੀਂ ਦੇਖੀਆਂ ਹੈਗੀਆਂ ਤਾਂ ਜ਼ਰੂਰ ਤੋਂ ਦੇਖੋ, ਲਿੰਕ ਜਿਹੜਾ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਮਿਲ ਜਾਏਗਾ। ਤਾਂ ਆਓ ਸਟਾਰਟ ਕਰਦੇ ਹਾਂ ਜੀ ਅੱਜ ਦੀ ਵੀਡੀਓ। ਪੜ੍ਹਦੇ ਹਾਂ ਜੀ ਸੁਰਜੀਤ ਪਾਤਰ ਬਾਰੇ। ਸੁਰਜੀਤ ਪਾਤਰ ਜੀ ਦਾ ਜਨਮ ਜਿਹੜਾ ਪਿੰਡ ਪੱਤੜ ਕਲਾਂ, ਜ਼ਿਲ੍ਹਾ ਜਲੰਧਰ ਵਿਖੇ ਹੋਇਆ ਸੀ। ਕਿੱਥੇ ਹੋਇਆ ਸੀ ਜੀ? ਜਲੰਧਰ ਵਿਖੇ ਹੋਇਆ ਸੀ। ਕਿੰਨੀ ਤਰੀਕ ਨੂੰ ਹੋਇਆ ਸੀ? 13 ਜਨਵਰੀ 1945 ਈਸਵੀ ਨੂੰ। ਤਰੀਕ ਯਾਦ ਰੱਖਿਓ ਜੀ, ਸੁਰਜੀਤ ਪਾਤਰ ਜੀ ਦਾ ਜਿਹੜਾ ਜਨਮ ਹੈ ਉਹ 13 ਜਨਵਰੀ 1945 ਨੂੰ ਹੋਇਆ ਸੀ, ਯਾਨੀ ਆਜ਼ਾਦੀ ਤੋਂ 2 ਸਾਲ ਪਹਿਲਾਂ। ਤੇ ਪਿੰਡ ਹੈਗਾ ਸੀ ਜੀ ਪੱਤੜ ਕਲਾਂ, ਜਿਹੜਾ ਕਿ ਜਲੰਧਰ ਦੇ ਵਿੱਚ ਹੈ। ਪਿਤਾ ਦਾ ਨਾਮ ਹੈਗਾ ਸੀ ਸਰਦਾਰ ਹਰਭਜਨ ਸਿੰਘ ਅਤੇ ਮਾਤਾ ਦਾ ਨਾਮ ਸੀਗਾ ਸਰਦਾਰਨੀ ਗੁਰਬਖਸ਼ ਕੌਰ। ਇਹ ਜਿਹੜੀ ਬੇਸਿਕ ਇਨਫੋਰਮੇਸ਼ਨ ਹੈ, ਇਹ ਜ਼ਰੂਰ ਤੁਸੀਂ ਆਪਦੀ ਕਾਪੀ ਤੇ ਨੋਟ ਕਰ ਲਿਓ। ਆਪ ਨੇ ਮੁੱਢਲੀ ਸਿੱਖਿਆ ਜਿਹੜੀ ਹੈ ਪਿੰਡ ਦੇ ਪ੍ਰਾਇਮਰੀ ਸਕੂਲ ਤੋਂ ਪਾਸ ਕਰਕੇ MA Punjabi, Punjabi university Patiala ਤੋਂ ਪਾਸ ਕੀਤੀ। ਜਿਹੜੇ ਸੁਰਜੀਤ ਪਾਤਰ ਨੇ ਉਹ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੇ ਭਾਸ਼ਾ ਅਤੇ ਸੰਚਾਰ ਵਿਭਾਗ ਦੇ ਵਿੱਚ ਬਤੌਰ ਪ੍ਰੋਫੈਸਰ ਰਹਿ ਚੁੱਕੇ ਨੇ। ਪੰਜਾਬੀ ਸਾਹਿਤ ਜਗਤ ਵਿੱਚ ਆਪ ਜੀ ਦੀ ਪ੍ਰਸਿੱਧੀ ਜਿਹੜੀ ਹੈ ਇੱਕ ਸਫਲ ਗਜ਼ਲਕਾਰ ਅਤੇ ਗੀਤਕਾਰ ਅਤੇ ਕਵੀ ਵਜੋਂ ਹੋਈ। ਠੀਕ ਹੈ, ਯਾਨੀ ਉਹਨਾਂ ਨੇ ਗਜ਼ਲਾਂ ਲਿਖੀਆਂ, ਕਵਿਤਾਵਾਂ ਲਿਖੀਆਂ। ਠੀਕ ਹੈ, ਤਾਂ ਹੀ ਉਹਨਾਂ ਦੀ ਪਹਿਚਾਣ ਜਿਹੜੀ ਹੈ ਐਜ਼ ਅ ਗਜ਼ਲਕਾਰ, ਕਵੀ ਵਜੋਂ ਹੋਈ ਹੈ। ਆਪ ਦੇ ਪਹਿਲੇ ਗਜ਼ਲ ਸੰਗ੍ਰਹਿ ਹਵਾ ਵਿੱਚ ਲਿਖੇ ਹਰਫ ਦੀ ਗਜ਼ਲ ਕੁਝ ਕਿਹਾ ਤਾਂ ਹਨੇਰਾ ਜਰੇਗਾ ਕਿਵੇਂ ਬਹੁਤ ਪ੍ਰਸਿੱਧ ਹੋਈ। ਇਹਨੂੰ ਤੁਸੀਂ ਕਾਪੀ ਤੇ ਨੋਟ ਕਰ ਲਓ। ਜੇ ਕੁਐਸਚਨ ਆ ਜਾਵੇ ਕਿ ਸੁਰਜੀਤ ਪਾਤਰ ਦਾ ਪਹਿਲਾ ਗਜ਼ਲ ਸੰਗ੍ਰਹਿ ਕਿਹੜਾ ਸੀ, ਤਾਂ ਤੁਸੀਂ ਯਾਦ ਰੱਖਣਾ ਹੈ ਹਵਾ ਵਿੱਚ ਲਿਖੇ ਹਰਫ। ਠੀਕ ਹੈ, ਤੇ ਜਿਹੜੀ ਕੁਝ ਕਿਹਾ ਤਾਂ ਹਨੇਰਾ ਜਰੇਗਾ ਕਿਵੇਂ, ਇਹ ਇਸੇ ਦਾ ਹੀ ਇੱਕ ਹਿੱਸਾ ਹੈ। ਗਜ਼ਲ ਸੰਗ੍ਰਹਿ ਯਾਨੀ ਜਿਹਦੇ ਵਿੱਚ ਬਹੁਤ ਸਾਰੀਆਂ ਗਜ਼ਲਾਂ ਨੇ, ਉਹਦੇ ਵਿੱਚੋਂ ਇੱਕ ਗਜ਼ਲ ਦੀ ਗੱਲ ਕੀਤੀ ਜਾ ਰਹੀ ਹੈ ਜਿਹੜੀ ਕਿ ਕੁਝ ਕਿਹਾ ਤਾਂ ਹਨੇਰਾ ਜਰੇਗਾ ਕਿਵੇਂ, ਉਹ ਨਾਮ ਹੈ ਉਹਦਾ। ਠੀਕ ਹੈ, ਤਾਂ ਇਹ ਬਹੁਤ ਜ਼ਿਆਦਾ ਪ੍ਰਸਿੱਧ ਹੋਈ ਸੀ। ਇਸ ਤੋਂ ਬਾਅਦ ਉਹਨਾਂ ਦੀਆਂ ਰਚਨਾਵਾਂ ਦੀ ਜੇ ਆਪਾਂ ਗੱਲ ਕਰੀਏ ਤਾਂ ਹਨੇਰੇ ਵਿੱਚ ਸੁਲਗਦੀ ਵਰਣਮਾਲਾ, ਬਿਰਖ ਅਰਜ਼ ਕਰੇ, ਲਫ਼ਜ਼ਾਂ ਦੀ ਦਰਗਾਹ, ਸਦੀ ਦੀਆਂ ਤ੍ਰਿਕਾਲਾਂ, ਸੁਰਜ਼ਮੀਨ ਆਪ ਦੀਆਂ ਜਿਹੜੀਆਂ ਪ੍ਰਸਿੱਧ ਕਾਵਿ ਪੁਸਤਕਾਂ ਹਨ। ਇਹਨਾਂ ਨੂੰ ਜ਼ਰੂਰ ਤੁਸੀਂ ਨੋਟ ਕਰ ਲਓ ਜੀ, ਬਹੁਤ ਹੀ ਜ਼ਿਆਦਾ ਇੰਪੋਰਟੈਂਟ ਹੈ। ਕੁਐਸਚਨ ਆ ਸਕਦਾ ਕਿ ਸੁਰਜ਼ਮੀਨ ਕਿਸ ਦੀ ਰਚਨਾ ਹੈ ਜਾਂ ਲਫ਼ਜ਼ਾਂ ਦੀ ਦਰਗਾਹ ਕਿਹਦੇ ਦੁਆਰਾ ਲਿਖੀ ਹੋਈ ਹੈ, ਤਾਂ ਇਹ ਸਾਰੀਆਂ ਜਿਹੜੀਆਂ ਨੇ ਸੁਰਜੀਤ ਪਾਤਰ ਜੀ ਦੀਆਂ ਰਚਨਾਵਾਂ ਨੇ। ਠੀਕ ਹੈ, ਸੂਰਜ ਮੰਦਰ ਦੀਆਂ ਪੌੜੀਆਂ ਆਪ ਦੀ ਵਾਰਤਕ ਪੁਸਤਕ ਹੈ, ਇਹ ਜ਼ਰੂਰ ਯਾਦ ਕਰ ਲਿਓ। ਵਾਰਤਕ ਪੁਸਤਕ ਕਿਹੜੀ ਹੈ ਜੀ ਉਹਨਾਂ ਦੀ? ਸੂਰਜ ਮੰਦਰ ਦੀਆਂ ਪੌੜੀਆਂ। ਕੁਐਸਚਨ ਆ ਸਕਦਾ ਕਿ ਸੂਰਜ ਮੰਦਰ ਦੀਆਂ ਪੌੜੀਆਂ ਕਿਹਦੀ ਰਚਨਾ ਹੈ, ਤਾਂ ਇਹ ਹੈਗੀ ਹੈ ਜੀ ਸੁਰਜੀਤ ਪਾਤਰ ਦੀ। ਜੇ ਤੁਹਾਨੂੰ ਦਿੱਕਤ ਹੁੰਦੀ ਹੈ ਨਾ ਕਿ ਤੁਸੀਂ ਕਾਫੀ ਸਾਰੀਆਂ ਰਚਨਾਵਾਂ ਨਹੀਂ ਯਾਦ ਕਰ ਸਕਦੇ, ਤਾਂ ਤੁਹਾਨੂੰ ਦੇਖੋ ਟ੍ਰਿਕਸ ਦੇ ਥਰੂ ਕੋਸ਼ਿਸ਼ ਕਰਿਆ ਕਰੋ। ਜਿਵੇਂ ਸੁਰਜੀਤ ਪਾਤਰ ਹੈ, ਨਾਮ ਕੀ ਹੈ? ਸੁਰਜੀਤ।
ਠੀਕ ਹੈ। ਸਟਾਰਟਿੰਗ ਦੇ ਵਿੱਚ ਹੈ ਸੁਰ, ਤਾਂ ਸੂਰਜ ਯਾਨੀ ਸੂਰਜ ਮੰਦਰ ਦੀਆਂ ਪੌੜੀਆਂ, ਸੁਲਗ ਦੀ ਮਾਲਾ, ਸੁਰਜ਼ਮੀਨ, ਸਦੀ ਦੀਆਂ ਤ੍ਰਿਕਾਲਾਂ। ਤਾਂ ਇਸ ਤਰੀਕੇ ਨਾਲ ਥੋੜ੍ਹੀਆਂ ਟ੍ਰਿਕਸ ਯੂਜ਼ ਕਰਿਆ ਕਰੋ ਵੀ ਜ਼ਿਆਦਾਤਰ ਸੱਸੇ ਸੱਸੇ ਵਾਲੀਆਂ ਜਿਹੜੀਆਂ ਤੁਸੀਂ ਯਾਦ ਕਰੋਗੇ, ਉਹ ਤੁਹਾਨੂੰ ਜਲਦੀ ਯਾਦ ਹੋ ਜਾਣਗੀਆਂ। ਉਸ ਤੋਂ ਬਾਅਦ ਜਿਵੇਂ ਇੱਥੇ ਤੁਸੀਂ ਯਾਦ ਕਰ ਸਕਦੇ ਹੋ ਕਿ ਲਫ਼ਜ਼ਾਂ ਦੀ ਦਰਗਾਹ, ਯਾਨੀ ਕਿ ਉਹ ਕਵੀ ਦੀ ਗੱਲ ਕਰ ਰਹੇ ਨੇ, ਉਹ ਵਾਲੇ ਜਿਹਦੇ ਲਫ਼ਜ਼ਾਂ ਦੇ ਬਹੁਤ ਕੁਛ ਲਿਖਿਆ ਹੋਵੇ, ਤਾਂ ਉਹ ਕਿਹੜੇ ਨੇ? ਸੁਰਜੀਤ ਪਾਤਰ ਨੇ। ਤਾਂ ਇਸ ਤਰੀਕੇ ਨਾਲ ਟ੍ਰਿਕਸ ਨਾਲ ਯਾਦ ਕਰ ਲਿਆ ਕਰੋ। ਇੱਦਾਂ ਤਾਂ ਬਹੁਤ ਸਾਰੀਆਂ ਰਚਨਾਵਾਂ ਕਾਫੀ ਜਣਿਆਂ ਦੀਆਂ ਨੇ, ਹੈ ਨਾ, ਕਿੰਨਾ ਹੀ ਕੰਟੈਂਟ ਹੈ, ਕਿੰਨੀਆਂ ਚੀਜ਼ਾਂ ਯਾਦ ਕਰਨ ਵਾਲੀਆਂ ਨੇ, ਇੱਦਾਂ ਤਾਂ ਤੁਸੀਂ ਉਲਝ ਜਾਓਗੇ। ਤਾਂ ਉਲਝਣ ਦੀ ਬਜਾਏ ਜਿਵੇਂ ਵੀ ਤੁਹਾਨੂੰ ਸਹੀ ਲੱਗੇ, ਚਾਹੇ ਟ੍ਰਿਕਸ ਨਾਲ ਯਾਦ ਕਰੋ, ਚਾਹੇ ਆਪਦੇ ਮਾਇੰਡ ਦੇ ਵਿੱਚ ਜਿਵੇਂ ਮਰਜ਼ੀ ਤੁਸੀਂ ਕਹਾਣੀ ਬਣਾ ਕੇ ਯਾਦ ਕਰੋ, ਜਿਵੇਂ ਮਰਜ਼ੀ ਯਾਦ ਕਰੋ, ਐਟ the and ਮਤਲਬ ਇਹ ਹੈ ਕਿ ਤੁਹਾਡੇ ਕੋਲ ਜਿਹੜੀਆਂ ਚੀਜ਼ਾਂ ਨੇ ਤੁਹਾਡੇ ਦਿਮਾਗ ਦੇ ਵਿੱਚ ਹੋਣ। ਕਲੀਅਰ ਹੈ? ਤਾਂ ਸੂਰਜ ਮੰਦਰ ਦੀਆਂ ਪੌੜੀਆਂ ਜਿਹੜੀ ਹੈ ਉਹਨਾਂ ਸੁਰਜੀਤ ਪਾਤਰ ਦੀ ਹੀ ਰਚਨਾ ਹੈ। ਆਪ ਨੂੰ ਭਾਸ਼ਾ ਵਿਭਾਗ ਪੰਜਾਬ ਵੱਲੋਂ ਸ਼੍ਰੋਮਣੀ ਪੰਜਾਬੀ ਕਵੀ, ਸਾਹਿਤ ਅਕਾਦਮੀ ਦਿੱਲੀ ਵੱਲੋਂ ਸਨਮਾਨ ਅਤੇ ਬਿਰਲਾ ਫਾਊਂਡੇਸ਼ਨ ਵੱਲੋਂ ਸਰਸਵਤੀ ਸਨਮਾਨ ਨਾਲ ਜਿਹੜਾ ਨਵਾਜ਼ਿਆ ਗਿਆ ਸੀ ਅਤੇ 2012 ਦੇ ਵਿੱਚ ਪਦਮ ਸ਼੍ਰੀ ਅਵਾਰਡ ਵੀ ਜਿਹੜਾ ਇਹਨਾਂ ਨੂੰ ਮਿਲਿਆ ਸੀ। ਇਹ ਯਾਦ ਰੱਖਿਓ, 2012 ਦੇ ਵਿੱਚ, ਠੀਕ ਹੈ। ਤਾਂ ਇਹ ਜਿਹੜਾ ਆਪਾਂ ਨੇ ਕਵਰ ਕੀਤਾ, ਇਹ 9th 10th ਦੀਆਂ ਬੁੱਕਸ ਦੇ ਵਿੱਚੋਂ ਹੈ, ਠੀਕ ਹੈ, PSEB ਦੀ। ਉਸ ਤੋਂ ਬਾਅਦ ਆਪਾਂ ਪਲੱਸ 1 ਪਲੱਸ 2 ਦੀ ਗੱਲ ਕਰ ਲਈ, ਉਹਦੇ ਵਿੱਚ ਇਹ ਮਟੀਰੀਅਲ ਦਿੱਤਾ ਹੋਇਆ, ਇਹਨੂੰ ਵੀ ਤੁਸੀਂ ਯਾਦ ਕਰ ਲਓ ਜੀ, ਠੀਕ ਹੈ। ਇੱਥੇ ਤੁਸੀਂ ਦੇਖ ਸਕਦੇ ਹੋ ਕਿ 1969 ਈਸਵੀ ਦੇ ਵਿੱਚ ਆਪ ਬਾਬਾ ਬੁੱਢਾ ਕਾਲਜ ਬੀੜ ਸਾਹਿਬ ਅੰਮ੍ਰਿਤਸਰ ਵਿੱਚ ਜਿਹੜੇ ਨੇ ਲੈਕਚਰਰ ਲੱਗੇ ਸੀਗੇ, ਠੀਕ ਹੈ। ਫਿਰ ਲਗਭਗ 2 ਸਾਲ ਉਹਨਾਂ ਨੇ ਜਿਹੜਾ ਆਪਦਾ ਐਜ਼ ਅ ਰਿਸਰਚ ਫੈਲੋ ਜਿਹੜਾ ਬਣ ਕੇ ਕੰਮ ਕੀਤਾ। ਸੁਰਜੀਤ ਪਾਤਰ ਦੀ ਪ੍ਰਸਿੱਧੀ ਇੱਕ ਸਫਲ ਗਜ਼ਲਕਾਰ ਦੇ ਤੌਰ 'ਤੇ ਹੋਈ। ਆਪ ਨੇ ਪੰਜਾਬੀ ਗਜ਼ਲ ਨੂੰ ਬੌਧਿਕ ਅਤੇ ਯਥਾਰਥਿਕ ਮਾਮਲਿਆਂ ਨਾਲ ਜੋੜ ਕੇ ਇੱਕ ਨਵਾਂ ਮੋੜ ਦੇਣ ਦਾ ਯਤਨ ਕੀਤਾ ਹੈ। ਆਪ ਨੇ ਗਜ਼ਲ ਦੇ ਰੂਪਕ ਪੱਖ ਨਾਲੋਂ ਗਜ਼ਲ ਦੇ ਵਿਸ਼ੇ ਵੱਲ ਵਧੇਰੇ ਧਿਆਨ ਦਿੱਤਾ। ਆਪ ਦੀਆਂ ਕੁਝ ਨਜ਼ਮਾਂ ਜਿਵੇਂ ਹਵਾ ਵਿੱਚ ਲਿਖੇ ਹਰਫ ਗਜ਼ਲ ਸੰਗ੍ਰਹਿ ਤੋਂ ਪਹਿਲਾਂ ਕੋਲਾਜ ਕਿਤਾਬ ਵਿੱਚ ਪ੍ਰਕਾਸ਼ਿਤ ਹੋਈਆਂ। ਇਹਨਾਂ ਨਜ਼ਮਾਂ ਵਿੱਚ ਆਪ ਨੇ ਸਮਾਜਿਕ ਰਾਜਸੀ ਪ੍ਰਬੰਧ ਉੱਤੇ ਤਿੱਖਾ ਵਿਅੰਗ ਕੀਤਾ ਹੈ। ਸੁਰਜੀਤ ਪਾਤਰ ਨੇ ਭਾਰਤੀ ਸਾਹਿਤ ਅਕਾਦਮੀ ਅਵਾਰਡ ਜਿਹੜਾ ਮਿਲਿਆ ਏ, ਉਹ ਉਹਨਾਂ ਨੂੰ ਮਿਲਿਆ ਸੀ 1993 ਦੇ ਵਿੱਚ। ਭਾਸ਼ਾ ਵਿਭਾਗ ਪੰਜਾਬ ਪੁਰਸਕਾਰ ਜਿਹੜਾ ਮਿਲਿਆ ਸੀ 1970 ਦੇ ਵਿੱਚ। ਪੰਜਾਬੀ ਸਾਹਿਤ ਅਕਾਦਮੀ ਲੁਧਿਆਣਾ ਪੁਰਸਕਾਰ ਮਿਲਿਆ ਸੀ 1985 ਦੇ ਵਿੱਚ ਅਤੇ ਪੰਜਾਬੀ ਅਕਾਦਮੀ ਦਿੱਲੀ ਵੱਲੋਂ ਪੁਰਸਕਾਰ ਮਿਲਿਆ ਸੀ ਜੀ 1993 ਦੇ ਵਿੱਚ ਅਤੇ ਇਸ ਦੇ ਨਾਲ ਹੀ ਉਹਨਾਂ ਨੂੰ ਕਬੀਰ ਸਨਮਾਨ ਵੀ ਮਿਲਿਆ ਸੀ। ਤਾਂ ਇਸ ਤਰੀਕੇ ਦਾ ਉਹਨਾਂ ਨੂੰ ਕਾਫੀ ਜ਼ਿਆਦਾ ਜਿਹੜਾ ਮਾਣ ਸਨਮਾਨ ਉਹਨਾਂ ਨੂੰ ਪ੍ਰਾਪਤ ਹੋਇਆ। ਇਹ ਜਿਹੜੀਆਂ ਡੇਟਸ ਨੇ 1993, 1985, ਇਹਨਾਂ ਨੂੰ ਜ਼ਰੂਰ ਕਾਪੀ 'ਤੇ ਨੋਟ ਕਰ ਲਓ, ਨਾਲ ਨਾਲ ਆਪਣੇ ਜਿਹੜੇ ਨੋਟਸ ਬਣਾਈ ਜਾਇਓ ਤਾਂ ਕਿ ਤੁਹਾਨੂੰ ਬਾਅਦ ਦੇ ਵਿੱਚ ਬਾਰ-ਬਾਰ ਵੀਡੀਓਜ਼ ਦੇਖਣ ਦੀ ਲੋੜ ਨਾ ਪਵੇ। ਕਲੀਅਰ ਹੈ? ਤਾਂ ਇਹ ਜਿਹੜੀਆਂ ਦੋ ਚੀਜ਼ਾਂ ਤੁਸੀਂ ਪੜ੍ਹੀਆਂ ਨੇ, ਇੱਕ ਉੱਪਰਲਾ ਆਪਾਂ ਨੇ ਇਹ ਪੈਰਾ ਪੜ੍ਹਿਆ ਇਹ ਅਤੇ ਇੱਕ ਨੀਚੇ ਵਾਲਾ, ਠੀਕ ਹੈ। ਇਹ ਦੋਨੋਂ 9th ਤੋਂ ਲੈ ਕੇ ਪਲੱਸ 2 ਤੱਕ ਦੀਆਂ ਬੁੱਕਸ ਦੇ ਵਿੱਚੋਂ ਦਿੱਤਾ ਹੋਇਆ ਪੰਜਾਬ ਸਕੂਲ ਬੋਰਡ ਦੀ। ਹੁਣ ਆਪਾਂ ਜੇ ਇਹਨਾਂ ਦੀਆਂ ਰਚਨਾਵਾਂ ਦੀ ਗੱਲ ਕਰੀਏ ਜਿਹੜੀ ਕਿ ਪੰਜਾਬ ਬੋਰਡ ਦੇ ਵਿੱਚ ਦਿੱਤੀਆਂ ਹੋਈਆਂ ਨੇ, ਤਾਂ ਉਹ ਹੈਗੀਆਂ ਨੇ ਜੀ, ਇੱਥੇ ਤੁਸੀਂ ਪੜ੍ਹ ਸਕਦੇ ਹੋ। ਇੱਕ ਹੈਗੀ ਆ ਆਇਆ ਨੰਦ ਕਿਸ਼ੋਰ, ਠੀਕ ਹੈ। ਜੇ ਕੁਐਸਚਨ ਆ ਗਿਆ ਆਇਆ ਨੰਦ ਕਿਸ਼ੋਰ ਕਿਸ ਨੇ ਲਿਖੀ ਹੈ, ਤਾਂ ਇਹ ਸੁਰਜੀਤ ਪਾਤਰ ਨੇ ਲਿਖੀ ਹੈ ਜੀ। ਇਸ ਤੋਂ ਬਿਨਾਂ ਕੱਚ ਦਾ ਗਲਾਸ ਕਿਹਦੀ ਰਚਨਾ ਹੈ? ਤਾਂ ਇਹ ਵੀ ਸੁਰਜੀਤ ਪਾਤਰ ਦੀ ਰਚਨਾ ਹੈ। ਕਲੀਅਰ ਹੈ? ਉਸ ਤੋਂ ਬਾਅਦ ਕੁਛ ਕਿਹਾ ਤਾਂ ਹਨੇਰਾ ਜਰੇਗਾ ਕਿਵੇਂ, ਕਿਹਦੀ ਰਚਨਾ ਹੈ? ਤਾਂ ਇਹ ਵੀ ਸੁਰਜੀਤ ਪਾਤਰ ਜੀ ਦੀ ਰਚਨਾ ਹੈ, ਬੜੀ ਫੇਮਸ ਰਚਨਾ ਇਹ, ਠੀਕ ਹੈ। ਤਾਂ ਇਹ 3 ਤੋਂ 4 ਜਿਹੜੀਆਂ ਰਚਨਾਵਾਂ ਨੇ ਪੰਜਾਬ ਸਕੂਲ ਬੋਰਡ ਦੀਆਂ ਬੁੱਕਸ ਦੇ ਵਿੱਚ ਦਿੱਤਾ ਹੋਇਆ ਹੈ, ਠੀਕ ਹੈ। ਇਸ ਤੋਂ ਬਿਨਾਂ ਕੁਛ ਇੰਪੋਰਟੈਂਟ ਰਚਨਾਵਾਂ ਨੇ, ਉਹ ਮੈਂ ਅੱਗੇ ਤੁਹਾਨੂੰ ਕਰਾਵਾਂਗੀ।
ਤੇ ਉਸ ਤੋਂ ਬਾਅਦ ਤੁਸੀਂ ਇੱਥੇ ਦੇਖ ਸਕਦੇ ਹੋ ਜੀ, ਇੱਕ ਦੋ ਪੁਆਇੰਟ ਜੇਕਰ ਰਹਿ ਗਿਆ ਹੋਵੇ ਤੁਸੀਂ ਇੱਥੇ ਪੜ੍ਹ ਲੈਣਾ। ਪਾਤਰ ਨੇ ਗੀਤ, ਗਜ਼ਲ ਅਤੇ ਆਧੁਨਿਕ ਛੰਦ ਰਹਿਤ ਕਵਿਤਾਵਾਂ ਲਿਖੀਆਂ। ਉਸ ਦੀਆਂ ਕਵਿਤਾਵਾਂ ਵਿੱਚ ਵਿਅੰਗ ਵੀ ਹੈ, ਕਿਤੇ ਕਿਤੇ ਜਿਹੜੀ ਉਹਦੀ ਬੋਲੀ ਹੈ ਠੇਠ ਪੰਜਾਬੀ ਹੈ ਅਤੇ ਸ਼ੈਲੀ ਜਿਹੜੀ ਹੈ ਬੌਧਿਕ ਅਤੇ ਸਾਹਿਤਿਕ ਹੈ। ਤਾਂ ਇਹ ਚੀਜ਼ਾਂ ਵੀ ਤੁਸੀਂ ਜਿਹੜੀਆਂ ਨੋਟ ਕਰ ਸਕਦੇ ਹੋ, ਠੀਕ ਹੈ। ਉਸ ਤੋਂ ਬਾਅਦ ਅੱਗੇ ਦੇਖੀਏ ਆਪਾਂ ਤਾਂ ਉਹਨਾਂ ਨੇ ਕਵਿਤਾਵਾਂ ਲਿਖਣੀਆਂ ਕਦੋਂ ਸ਼ੁਰੂ ਕੀਤੀਆਂ ਸੀਗੀਆਂ? ਤਾਂ 1960 ਦੇ ਅੱਧ ਵਿੱਚ ਜਿਹੜਾ ਸੁਰਜੀਤ ਪਾਤਰ ਨੇ ਕਵਿਤਾਵਾਂ ਲਿਖਣੀਆਂ ਸ਼ੁਰੂ ਕੀਤੀ ਸੀਗੀਆਂ, ਠੀਕ ਹੈ। ਅਤੇ ਫਿਰ 1993 ਦੇ ਵਿੱਚ ਜਿਹੜਾ ਉਹਨਾਂ ਨੂੰ ਸਾਹਿਤ ਅਕਾਦਮੀ ਅਵਾਰਡ ਮਿਲਿਆ ਸੀ, ਉਹ ਕਾਹਦੇ ਲਈ ਮਿਲਿਆ ਸੀ? ਉਹ ਉਹਨਾਂ ਨੂੰ ਮਿਲਿਆ ਸੀ ਹਨੇਰੇ ਵਿੱਚ ਸੁਲਗਦੀ ਮਾਲਾ ਲਈ। ਜਿਹੜੀ ਉਹਨਾਂ ਦੀ ਰਚਨਾ ਹੈ ਹਨੇਰੇ ਵਿੱਚ ਸੁਲਗਦੀ ਮਾਲਾ, ਉਹਦੇ ਲਈ ਉਹਨਾਂ ਨੂੰ 1993 ਦੇ ਵਿੱਚ ਜਿਹੜਾ ਹੈ ਸਾਹਿਤ ਅਕਾਦਮੀ ਅਵਾਰਡ ਮਿਲਿਆ ਸੀ। ਅਤੇ ਸਾਲ 2009 ਦੇ ਵਿੱਚ ਉਹਨਾਂ ਦੀ ਜਿਹੜੀ ਰਚਨਾ ਹੈ ਲਫ਼ਜ਼ਾਂ ਦੀ ਦਰਗਾਹ, ਉਹਦੇ ਲਈ ਉਹਨਾਂ ਨੂੰ ਜਿਹੜਾ ਸਰਸਵਤੀ ਸਨਮਾਨ ਦਿੱਤਾ ਗਿਆ ਸੀ। ਅਤੇ ਸਾਲ 2012 ਦੇ ਵਿੱਚ ਆਪ ਜੀ ਨੂੰ ਜਿਹੜਾ ਪਦਮ ਸ਼੍ਰੀ ਅਵਾਰਡ ਮਿਲਿਆ। ਅਤੇ ਯਾਦ ਰੱਖਿਓ, ਠੀਕ ਹੈ, ਰਚਨਾ ਯਾਦ ਰੱਖਿਓ ਕਿਹੜੀ ਰਚਨਾ ਨੂੰ ਕਦੋਂ ਕਿਹੜਾ ਅਵਾਰਡ ਮਿਲਿਆ। 1993 ਦੇ ਵਿੱਚ ਹਨੇਰੇ ਵਿੱਚ ਸੁਲਗਦੀ ਮਾਲਾ ਨੂੰ ਸਾਹਿਤ ਅਕਾਦਮੀ ਅਵਾਰਡ, 2009 ਦੇ ਵਿੱਚ ਲਫ਼ਜ਼ਾਂ ਦੀ ਦਰਗਾਹ ਨੂੰ ਸਰਸਵਤੀ ਸਨਮਾਨ ਮਿਲਿਆ ਅਤੇ ਪਦਮ ਸ਼੍ਰੀ ਅਵਾਰਡ ਜਿਹੜਾ ਮਿਲਿਆ ਸੀ ਉਹ 2012 ਦੇ ਵਿੱਚ ਮਿਲਿਆ ਸੀ। ਤਾਂ ਇਹ ਤਿੰਨ ਤੋਂ ਚਾਰ ਚੀਜ਼ਾਂ ਜਿਹੜੀਆਂ ਨੇ ਜ਼ਰੂਰ ਕਾਪੀ 'ਤੇ ਨੋਟ ਕਰ ਲਿਓ। ਇਸ ਤੋਂ ਬਿਨਾਂ ਤੁਹਾਨੂੰ ਪਤਾ ਹੈ ਕਿ ਹਾਲ ਹੀ ਦੇ ਵਿੱਚ ਉਹਨਾਂ ਦਾ ਦੇਹਾਂਤ ਹੋਇਆ ਹੈ, ਠੀਕ ਹੈ। ਉਹਨਾਂ ਦੀ ਦੇਹਾਂਤ ਕਿਸ ਤਰੀਕ ਨੂੰ ਹੋਇਆ ਹੈ, ਉਹ ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਲਿਖੋਗੇ ਕਿ ਕਿਸ ਡੇਟ ਨੂੰ ਜਿਹੜਾ ਉਹਨਾਂ ਦਾ ਦੇਹਾਂਤ ਹੋਇਆ ਹੈ, ਠੀਕ ਹੈ। ਉਹ ਸਭ ਨੂੰ ਤੁਹਾਨੂੰ ਪਤਾ ਹੋਣਾ ਚਾਹੀਦਾ ਹੈ। ਜਦੋਂ ਮੈਂ ਤੁਹਾਨੂੰ ਸੈਂਪਲ ਪੇਪਰ ਕਰਾਇਆ ਸੀ, ਉਹਦੇ ਵਿੱਚ ਮੈਂ ਤੁਹਾਨੂੰ ਉਹਦੀ ਜਿਹੜੀ ਡੇਟ ਹੈ ਉਹ ਮੈਂਸ਼ਨ ਕੀਤੀ ਗਈ ਸੀ ਕਿ ਸੁਰਜੀਤ ਪਾਤਰ ਜੀ ਦਾ ਦੇਹਾਂਤ ਕਦੋਂ ਹੋਇਆ ਹੈ। ਤਾਂ ਇਹ ਜਿਹੜੀ ਡੇਟ ਹੈ ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਲਿਖਣੀ ਹੈ, ਠੀਕ ਹੈ। ਇਸ ਤੋਂ ਬਿਨਾਂ ਜਿਹੜੀ ਪਤਝੜ ਦੀ ਪੰਜੇਬ ਹੈ, ਇਹ ਰਚਨਾ ਕਿਸ ਦੀ ਹੈ? ਇਹ ਵੀ ਸੁਰਜੀਤ ਪਾਤਰ ਦੀ ਹੀ ਰਚਨਾ ਹੈ। ਇਹਨਾਂ ਨੂੰ ਤੁਸੀਂ ਨੋਟ ਕਰ ਸਕਦੇ ਹੋ। ਕਲੀਅਰ ਹੈ? ਉਸ ਤੋਂ ਬਾਅਦ ਅੱਗੇ ਚੱਲਦੇ ਹਾਂ ਜੀ ਆਪਾਂ। ਤਾਂ ਇਹ ਉਹਨਾਂ ਦੀ ਤਸਵੀਰ ਹੈ ਜੀ ਸੁਰਜੀਤ ਪਾਤਰ ਦੀ, ਹਾਲ ਹੀ ਦੇ ਵਿੱਚ ਉਹਨਾਂ ਦਾ ਜਿਹੜਾ ਦੇਹਾਂਤ ਹੋਇਆ ਏ। ਅਤੇ ਉਸ ਤੋਂ ਬਾਅਦ ਆਪਾਂ ਅੱਗੇ ਦੇਖਦੇ ਹਾਂ ਪੰਜਾਬੀ ਗਜ਼ਲ ਨੂੰ ਉਹਨਾਂ ਦਾ ਕੀ ਯੋਗਦਾਨ ਰਿਹਾ ਏ। ਤਾਂ ਉਹਨਾਂ ਦੀ ਬਹੁਤ ਜ਼ਿਆਦਾ ਜਿਹੜੀ ਯੋਗਦਾਨ ਉਹਨਾਂ ਦਾ ਰਿਹਾ ਏ। ਉਹਨਾਂ ਦੀ ਜਿਹੜੀਆਂ ਗਜ਼ਲਾਂ ਨੇ ਉਹ ਕੋਲਾਜ ਕਿਤਾਬ ਦੇ ਵਿੱਚ ਪ੍ਰਕਾਸ਼ਿਤ ਹੋਈਆਂ ਸੀਗੀਆਂ, ਠੀਕ ਹੈ। ਇਹਦੇ ਬਾਰੇ ਵੀ ਤੁਸੀਂ ਪੜ੍ਹ ਸਕਦੇ ਹੋ। ਇਸ ਤੋਂ ਬਿਨਾਂ ਪੰਜਾਬੀ ਗਜ਼ਲ ਨੂੰ ਉਰਦੂ ਦੇ ਪ੍ਰਭਾਵ ਤੋਂ ਮੁਕਤ ਕਰਕੇ ਇਹਨਾਂ ਨੇ ਇੱਕ ਆਪਣੀ ਆਧੁਨਿਕ ਅਤੇ ਪੰਜਾਬੀ ਰੰਗ ਵਾਲੀ ਪਛਾਣ ਜਿਹੜੀ ਹੈ ਉਹ ਦਿਵਾਉਣ ਦਾ ਸਿਹਰਾ ਉਹਨਾਂ ਨੂੰ ਹੀ ਜਾਂਦਾ ਹੈ। ਜਿਵੇਂ ਕਿ ਕੁਛ ਕਿਹਾ ਤਾਂ ਹਨੇਰਾ ਜਰੇਗਾ ਕਿਵੇਂ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹਨਾਂ ਨੇ ਠੇਠ ਪੰਜਾਬੀ ਦੇ ਵਿੱਚ ਲਿਖੀਆਂ ਸੀਗੀਆਂ। ਕਲੀਅਰ ਹੈ? ਰਚਨਾਵਾਂ ਦੀ ਜੇ ਗੱਲ ਕਰੀਏ ਤਾਂ ਹਵਾ ਵਿੱਚ ਲਿਖੇ ਹਰਫ ਉਹਨਾਂ ਨੇ 1979 ਦੇ ਵਿੱਚ ਲਿਖਿਆ ਸੀ। ਬਿਰਖ ਅਰਜ਼ ਕਰੇ, ਹਨੇਰੇ ਵਿੱਚ ਸੁਲਗਦੀ ਮਾਲਾ, ਠੀਕ ਹੈ, ਸਰਜ਼ਮੀਨ, ਚੰਨ ਸੂਰਜ ਦੀ ਵਹਿੰਗੀ, ਇਹ ਵੀ ਤੁਸੀਂ ਯਾਦ ਰੱਖਿਓ, ਇਹ ਵੀ ਸੁਰਜੀਤ ਪਾਤਰ ਦੀ ਰਚਨਾ ਹੈ। ਉਹਨਾਂ ਨੇ ਅਨੁਵਾਦ ਵੀ ਲਿਖੇ ਸੀਗੇ, ਅਨੁਵਾਦ ਵੀ ਕੀਤੇ ਸੀਗੇ, ਠੀਕ ਹੈ। ਤਿੰਨ ਦੁਖਾਂਤ, ਸਈਓ ਨੀ ਮੈਂ ਅੰਤਹੀਣ ਤਰਕਾਲਾਂ, ਹੁਕਮੀ ਦੀ ਹਵੇਲੀ, ਤਾਂ ਇਹ ਜਿਹੜੀਆਂ ਰਚਨਾਵਾਂ ਨੇ ਇਹ ਵੀ ਅਨੁਵਾਦ ਜਿਹੜੇ ਨੇ ਸੁਰਜੀਤ ਪਾਤਰ ਦੇ ਦੁਆਰਾ ਹੀ ਕੀਤੇ ਗਏ ਸੀਗੇ, ਠੀਕ ਹੈ। ਸੂਰਜ ਮੰਦਰ ਦੀਆਂ ਪੌੜੀਆਂ, ਇਹ ਵਾਰਤਕ ਵੀ ਉਹਨਾਂ ਦੀ ਰਚਨਾ ਹੈ।
ਤਾਂ ਇਹ ਜਿਹੜੀਆਂ ਚੀਜ਼ਾਂ ਨੇ, ਇਹਨਾਂ ਨੂੰ ਜ਼ਰੂਰ ਯਾਦ ਕਰ ਲਿਓ, ਜੋ ਵੀ ਮੈਂ ਤੁਹਾਨੂੰ ਸਮਝਾਇਆ ਹੈ, ਠੀਕ ਹੈ। ਉਸ ਤੋਂ ਬਾਅਦ ਜੇ ਆਪਾਂ ਸਨਮਾਨ ਦੀ ਗੱਲ ਕਰੀਏ ਤਾਂ ਆਪਾਂ ਆਲਰੇਡੀ ਪੜ੍ਹ ਚੁੱਕੇ ਹਾਂ ਜੀ ਕਿ 1993 ਦੇ ਵਿੱਚ ਉਹਨਾਂ ਨੂੰ ਸਾਹਿਤ ਅਕਾਦਮੀ ਮਿਲਿਆ ਸੀ। ਕਾਹਦੇ ਲਈ ਮਿਲਿਆ ਸੀ? ਹਨੇਰੇ ਵਿੱਚ ਸੁਲਗਦੀ ਵਰਨਮਾਲਾ ਲਈ। 1997 ਦੇ ਵਿੱਚ ਉਹਨਾਂ ਨੂੰ ਸ਼੍ਰੋਮਣੀ ਪੰਜਾਬੀ ਕਵੀ ਸਨਮਾਨ ਮਿਲਿਆ ਸੀ ਭਾਸ਼ਾ ਵਿਭਾਗ ਪੰਜਾਬ ਵੱਲੋਂ। ਇਹ ਜ਼ਰੂਰ ਨੋਟ ਕਰ ਲਓ, 1997 ਦੇ ਵਿੱਚ ਕਾਹਦਾ ਅਵਾਰਡ ਮਿਲਿਆ ਸੀ ਜੀ? ਸ਼੍ਰੋਮਣੀ ਪੰਜਾਬੀ ਕਵੀ ਦਾ, ਠੀਕ ਹੈ। 1999 ਦੇ ਵਿੱਚ ਭਾਰਤੀ ਭਾਸ਼ਾ ਪਰਿਸ਼ਦ ਕਲਕੱਤਾ ਵੱਲੋਂ ਉਹਨਾਂ ਨੂੰ ਪੰਚਨਾਦ ਪੁਰਸਕਾਰ ਵੀ ਮਿਲਿਆ। ਫਿਰ 2012 ਵਿੱਚ ਗੁਰੂ ਨਾਨਕ ਦੇਵ ਯੂਨੀਵਰਸਿਟੀ ਵੱਲੋਂ ਉਹਨਾਂ ਨੂੰ Doctor of Philosophy honoris causa ਦੀ ਉਪਾਧੀ ਨਾਲ ਸਨਮਾਨਿਤ ਕੀਤਾ ਗਿਆ। 2012 ਦੇ ਵਿੱਚ ਉਹਨਾਂ ਨੂੰ ਜਿਹੜਾ ਪਦਮ ਸ਼੍ਰੀ ਮਿਲਿਆ, ਠੀਕ ਹੈ। ਅਤੇ ਲਫ਼ਜ਼ਾਂ ਦੀ ਦਰਗਾਹ ਦੇ ਲਈ ਉਹਨਾਂ ਨੂੰ ਜਿਹੜਾ ਸਰਸਵਤੀ ਸਨਮਾਨ ਮਿਲਿਆ ਸੀਗਾ। ਇਸ ਤੋਂ ਬਿਨਾਂ ਉਹਨਾਂ ਨੇ ਕੁਛ ਪੰਜਾਬੀ ਫੀਚਰ ਫਿਲਮਾਂ ਨੇ, ਉਹਨਾਂ ਦੇ ਲਈ ਡਾਇਲੋਗ ਵੀ ਲਿਖੇ ਨੇ, ਜਿਵੇਂ ਕਿ ਸ਼ਹੀਦ ਊਧਮ ਸਿੰਘ ਫਿਲਮ ਆਈ ਸੀ, ਉਹਦੇ ਡਾਇਲੋਗ ਜਿਹੜੇ ਨੇ ਉਹ ਸੁਰਜੀਤ ਪਾਤਰ ਜੀ ਦੇ ਦੁਆਰਾ ਹੀ ਲਿਖੇ ਹੋਏ ਸੀ। ਕਲੀਅਰ ਹੈ? ਤਾਂ ਇਹਨਾਂ ਦੀ ਕੁਛ ਬੇਸਿਕ ਇਨਫੋਰਮੇਸ਼ਨ ਸੀ। ਦੇਖੋ, ਬਹੁਤ ਸਾਰੇ ਕੈਂਡੀਡੇਟਸ ਨਾ ਇਹ ਵੀ ਪੁੱਛਦੇ ਨੇ ਕਿ ਮੈਡਮ, ਇਹ ਤੋਂ ਬਾਹਰ ਕੁਐਸਚਨ ਤਾਂ ਨਹੀਂ ਆਏਗਾ, ਸਿਰਫ ਇੰਨਾ ਕੁ ਮਟੀਰੀਅਲ ਕਾਫੀ ਹੈ? ਤਾਂ ਦੇਖੋ, ਜੇ ਤਾਂ ਤੁਸੀਂ ਸਿਲੇਬਸ ਨੂੰ ਦੇਖ ਪਾ ਰਹੇ ਹੋ ਸਕਰੀਨ 'ਤੇ, ਇਹਨਾਂ ਨੇ ਕਿਹਾ ਹੋਇਆ ਕਿ ਜਿਹੜਾ ਸਿਲੇਬਸ ਹੈ 10ਵੀਂ ਦੇ ਲੈਵਲ ਦਾ ਹੋਏਗਾ, ਠੀਕ ਹੈ। ਤਾਂ 10ਵੀਂ ਦੇ ਲੈਵਲ ਤੱਕ ਦਾ ਇਹ ਬਹੁਤ ਮਟੀਰੀਅਲ ਘੱਟ ਦਿੱਤਾ ਹੋਇਆ ਬੁੱਕਸ ਦੇ ਵਿੱਚ, ਜਿਵੇਂ 9th ਦੇ ਵਿੱਚ ਸਿਰਫ ਆਹ ਚੀਜ਼ ਹੈ ਜਿਹੜੀ ਤੁਸੀਂ ਸਕਰੀਨ 'ਤੇ ਦੇਖ ਰਹੇ ਹੋ, ਠੀਕ ਹੈ। ਅਤੇ ਪਲੱਸ 2 ਦੀ ਬੁੱਕਸ ਦੇ ਵਿੱਚ ਸਿਰਫ ਇੰਨੀ ਕੁ ਚੀਜ਼ ਹੈ। ਇਹ ਤੋਂ ਬਿਨਾਂ ਪੰਜਾਬ ਬੋਰਡ ਦੀਆਂ ਬੁੱਕਸ ਦੇ ਵਿੱਚੋਂ ਕਿਤੇ ਵੀ ਕੁਛ ਨਹੀਂ ਹੈਗਾ, ਠੀਕ ਹੈ। ਫਿਰ ਵੀ ਮੈਂ ਜਿਹੜੀ ਇਹਨਾਂ ਤੋਂ ਬਿਨਾਂ ਕੰਪੀਟੀਟਿਵ ਐਗਜ਼ਾਮਸ ਦੀ ਬੁੱਕਸ ਹੁੰਦੀਆਂ ਨੇ, ਉਹਨਾਂ ਦੇ ਵਿੱਚ ਇੱਕ ਦੋ ਪੁਆਇੰਟ ਜਿਹੜਾ ਰਹਿ ਜਾਂਦਾ, ਜਿਵੇਂ ਆਹ ਬੁੱਕ ਹੈ, ਹੈ ਨਾ, ਇਹ ਕੰਪੀਟੀਟਿਵ ਐਗਜ਼ਾਮ ਦੀ ਹੈ, ਇਹਦੇ ਵਿੱਚੋਂ ਜਿੰਨਾ ਵੀ ਕੁਛ ਇੰਪੋਰਟੈਂਟ ਮਿਲਦਾ ਹੈ ਉਹ ਵੀ ਮੈਂ ਇੱਕ ਵੀਡੀਓ ਦੇ ਵਿੱਚ ਐਡ ਕਰ ਦਿੰਦੀ ਹਾਂ। ਇਹ ਜਿਹੜੇ ਆ ਪੰਜਾਬ ਐਜੂਕੇਅਰ ਐਪ 'ਤੇ ਇੱਕ ਮੈਨੂੰ PDF ਮਿਲੀ ਸੀ ਸੁਰਜੀਤ ਪਾਤਰ ਜੀ ਦੀ, ਉਹਦੇ ਵਿੱਚੋਂ ਇਹ ਜਿਹੜਾ ਚੁਣ ਕੇ ਵਿੱਚ ਲਗਾਇਆ ਗਿਆ ਸੀ PDF ਦੇ, ਠੀਕ ਹੈ। ਬਾਕੀ ਜਿੰਨਾ ਇਹਨਾਂ ਦਾ ਦੇਖੋ ਸਿਲੇਬਸ ਦਿੱਤਾ ਹੋਇਆ 10th level ਦਾ, ਉਸ ਤੋਂ ਤਾਂ ਵੱਧ ਕੇ ਹੀ ਕਰਾਇਆ ਜਾ ਰਿਹਾ ਵੀਡੀਓਜ਼ ਦੇ ਵਿੱਚ, ਠੀਕ ਹੈ। ਤਾਂ ਇਹ ਮਟੀਰੀਅਲ ਬਿਲਕੁਲ ਸਫੀਸ਼ੀਐਂਟ ਹੈ, ਇਹ ਤੋਂ ਬਾਹਰ ਕੁਛ ਵੀ ਨਹੀਂ ਆਉਣ ਵਾਲਾ ਹੈਗਾ। ਬਾਕੀ ਜੇਕਰ ਤੁਹਾਡੇ ਕੋਲ ਐਕਸਟਰਾ ਮਟੀਰੀਅਲ ਹੈਗਾ ਹੈ, ਕਿਤੋਂ ਪੜ੍ਹਨ ਵਾਲਾ ਹੈ, ਤਾਂ ਤੁਸੀਂ ਪੜ੍ਹ ਸਕਦੇ ਹੋ, ਠੀਕ ਹੈ। ਵਧੇ ਦਾ ਨੁਕਸਾਨ ਨਹੀਂ ਹੁੰਦਾ, ਘਟੇ ਦਾ ਨੁਕਸਾਨ ਹੁੰਦਾ ਹੈ। ਤਾਂ ਜੇਕਰ ਤੁਹਾਨੂੰ ਵੱਧ ਮਟੀਰੀਅਲ ਮਿਲ ਰਿਹਾ ਹੈ, ਤੁਸੀਂ ਪੜ੍ਹ ਸਕਦੇ ਹੋ, ਬੇਝਿਜਕ ਹੋ ਕੇ ਪੜ੍ਹ ਸਕਦੇ ਹੋ। ਕਲੀਅਰ ਹੈ? ਬਾਕੀ ਜੇਕਰ ਤੁਸੀਂ ਚੈਨਲ 'ਤੇ ਨਵੇਂ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ, ਬੈਲ ਆਈਕਨ ਪ੍ਰੈਸ ਕਰ ਲਓ ਤਾਂ ਕਿ ਆਉਣ ਵਾਲੀਆਂ ਵੀਡੀਓਜ਼ ਦੇ ਜਿਹੜੇ notification ਨੇ ਤੁਹਾਨੂੰ ਟਾਈਮ ਟੂ ਟਾਈਮ ਮਿਲਦੇ ਰਹਿਣ। ਇਸ ਤੋਂ ਬਾਅਦ ਇੱਕ ਗੱਲ ਹੋਰ ਹੈ ਜੀ, ਇੱਕ ਸੈਂਪਲ ਪੇਪਰ ਆਪਾਂ ਨੇ YouTube 'ਤੇ ਅਪਲੋਡ ਕੀਤਾ ਸੀ, ਜਿਸ ਦੇ ਵਿੱਚ ਮੈਂ ਤੁਹਾਨੂੰ 100 ਕੁਐਸਚਨ ਕਰਵਾਏ ਸੀਗੇ। ਜੇਕਰ ਉਹ ਤੁਸੀਂ ਟੈਸਟ ਕਲਾਸ ਨਹੀਂ ਲਗਾਈ ਹੈਗੀ ਤਾਂ ਜ਼ਰੂਰ ਉਹ ਜਿਹੜਾ ਟੈਸਟ ਜਾ ਕੇ ਸੋਲਵ ਕਰੋ, ਪਤਾ ਲੱਗ ਜਾਏਗਾ ਕਿ ਤੁਹਾਡੀ ਕਿੰਨੀ ਤਿਆਰੀ ਹੋ ਚੁੱਕੀ ਹੈ, ਕਿਹੜੀ ਚੀਜ਼ ਤੁਹਾਨੂੰ ਹੋਰ ਕਰਨ ਦੀ ਜ਼ਰੂਰਤ ਹੈ। ਕਲੀਅਰ ਹੈ? ਤਾਂ ਉਹ ਵੀਡੀਓ ਦਾ ਲਿੰਕ ਵੀ ਜਿਹੜਾ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਮਿਲ ਜਾਏਗਾ। ਬਾਕੀ ਜੇਕਰ ਕਿਸੇ ਚੈਪਟਰ ਨੂੰ ਲੈ ਕੇ ਤੁਹਾਡਾ ਕੋਈ ਵੀ ਡਾਊਟ ਕੁਐਸਚਨ ਹੋਵੇ, ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਪੁੱਛ ਲੈਣਾ ਜੀ। ਮੇਰੇ ਨਾਲ ਕੰਟੈਕਟ ਕਰਨ ਲਈ ਤੁਸੀਂ ਇੰਸਟਾਗ੍ਰਾਮ 'ਤੇ ਜੁੜ ਸਕਦੇ ਹੋ, ਲਿੰਕ ਜਿਹੜਾ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਮਿਲ ਜਾਏਗਾ, ਉੱਥੇ ਜਾ ਕੇ ਤੁਸੀਂ ਜਿਹੜਾ ਜੁਆਇਨ ਕਰ ਸਕਦੇ ਹੋ, ਠੀਕ ਹੈ। ਟੈਲੀਗ੍ਰਾਮ ਗਰੁੱਪ ਨਾਲ ਜ਼ਰੂਰ ਜੁੜੋ, ਇਹ ਸਾਰਾ PDF ਤੁਹਾਨੂੰ ਟੈਲੀਗ੍ਰਾਮ ਗਰੁੱਪ ਦੇ ਵਿੱਚ ਹੀ ਮਿਲੇਗਾ। ਬਾਕੀ ਹੁਣ ਦੇਖੋ, ਪੰਜਾਬੀ ਸਾਹਿਤ ਦੀ ਜੇ ਆਪਾਂ ਗੱਲ ਕਰ ਲਈਏ ਤਾਂ ਜੀਵਨੀ ਅਤੇ ਰਚਨਾਵਾਂ ਆਪਣਾ ਹੋ ਚੁੱਕਿਆ ਸਾਰਾ, ਆਧੁਨਿਕ ਪੰਜਾਬੀ ਕਵਿਤਾ ਵੀ ਹੋ ਚੁੱਕਿਆ ਹੈ। ਹੁਣ ਆਪਣੀ ਜਿਹੜੀ ਨੈਕਸਟ ਵੀਡੀਓ ਆਏਗੀ, ਉਹ ਆਏਗੀ ਜੀ ਪ੍ਰਿੰਸੀਪਲ ਤੇਜਾ ਸਿੰਘ ਤੇ। ਤਿੰਨ ਚੈਪਟਰ ਵਾਰਤਕ ਭਾਗ ਦੇ, ਤਿੰਨ ਚੈਪਟਰ ਕਹਾਣੀ ਭਾਗ ਦੇ, ਬਸ ਇਹ ਰਹਿ ਗਏ। ਫਿਰ ਆਪਣਾ ਜਿਹੜਾ ਇਹ ਪੰਜਾਬੀ ਸਾਹਿਤ ਹੈ, ਇਹ ਸਾਰਾ ਕੰਪਲੀਟ ਹੋ ਜਾਣਾ ਹੈ। ਮੇਰੀ ਪੂਰੀ ਕੋਸ਼ਿਸ਼ ਹੈ ਕਿ ਜੂਨ ਮਹੀਨੇ ਤੋਂ ਪਹਿਲਾਂ ਪਹਿਲਾਂ, ਯਾਨੀ ਇਹ 4-5 ਦਿਨ ਰਹਿ ਗਏ, ਇਹਨਾਂ ਤੋਂ ਪਹਿਲਾਂ ਪਹਿਲਾਂ ਇਹ ਸਾਰਾ ਚੈਪਟਰ ਜਿਹੜਾ ਪੰਜਾਬੀ ਸਾਹਿਤ ਵਾਲੇ ਟੌਪਿਕ ਨੇ ਸਾਰੇ ਕਵਰ ਕਰ ਲਈਏ, ਠੀਕ ਹੈ। ਪੂਰੀ ਕੋਸ਼ਿਸ਼ ਰਹੇਗੀ ਮੇਰੀ ਕਿ ਇਸ ਹਫਤੇ ਜਿਹੜਾ ਆਪਾਂ ਸਾਰਾ ਜਿਹੜਾ ਪੰਜਾਬੀ ਸਾਹਿਤ ਦਾ ਸਿਲੇਬਸ ਹੈ ਉਹ ਕਵਰ ਕਰੀਏ। ਉਸ ਤੋਂ ਬਾਅਦ ਆਪਾਂ ਫਿਰ ਵਿਆਕਰਨ ਦੇ ਇੱਕ ਦੋ ਚੈਪਟਰ ਰਹਿੰਦੇ ਨੇ, ਉਹ ਵੀ ਕਵਰ ਕਰਾਂਗੇ। ਕਲੀਅਰ ਹੈ? ਬਾਕੀ ਜੇਕਰ ਕਿਸੇ ਵੀਡੀਓ ਨੂੰ ਲੈ ਕੇ, ਕਿਸੇ ਪੁਆਇੰਟ ਨੂੰ ਲੈ ਕੇ ਤੁਹਾਡਾ ਸੁਝਾਅ ਹੋਵੇ, ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਲਿਖ ਦੇਣਾ ਜੀ। ਚੈਨਲ ਦੇ ਨਾਲ ਜੁੜੇ ਰਹੋ, ਜਲਦੀ ਆਪਾਂ ਨੈਕਸਟ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ, thank you.